ਮੇਲਾ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਾ ਮੇਲਾ ਲੁਧਿਆਣਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮੇਲਾ ਕਰਵਾਇਆ ਜਾ ਰਿਹਾ ਹੈ ਅਤੇ ਇਹ ਮੇਲਾ ਲੁਧਿਆਣਾ ਦੇ ਜਸੀਆਂ ਰੋਡ ਨੇੜੇ ਜਵਾਲਾ ਸਿੰਘ ਚੌਂਕ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸਾਈਂ ਲਾਡੀ ਸ਼ਾਹ ਜੀ ਦੇ ਭਗਤਾਂ ਵੱਲੋਂ ਪਹੁੰਚ ਕੇ ਇਸ ਪ੍ਰੋਗਰਾਮ ਵਿੱਚ ਨਤਮਸਤਕ ਹੋ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਇਸ ਦੌਰਾਨ ਪ੍ਰਬੰਧਕਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਕੰਵਰ ਗਰੇਵਾਲ, ਮਾਸਟਰ ਸਲੀਮ ਮਸ਼ਹੂਰ ਕਲਾਕਾਰ ਇਸ ਮੇਲੇ ਵਿੱਚ ਪਹੁੰਚ ਰਹੇ ਹਨ ਅਤੇ ਇਸ ਮੇਲੇ ਨੂੰ ਕਰਵਾਉਂਦੇ ਹੋਏ ਸੋਲਾਂ ਸਾਲ ਹੋ ਗਏ ਹਨ। ਇਸ ਦੌਰਾਨ ਪ੍ਰਬੰਧਕਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਜਿਵੇਂ ਵਿਆਹ ਦੇ ਵਿੱਚ ਹਰ ਪ੍ਰਕਾਰ ਦੇ ਪ੍ਰਬੰਧ ਕੀਤੇ ਜਾਂਦੇ ਹਨ, ਉਸੇ ਤਰ੍ਹਾਂ ਸਾਈਂ ਜੀ ਦਾ ਸ਼ੁਕਰਾਨਾ ਕਰਨ ਲਈ ਉਸ ਪ੍ਰਕਾਰ ਦੇ ਪ੍ਰਬੰਧ ਕੀਤੇ ਜਾਂਦੇ ਹਨ ਅਤੇ ਇਸ ਦੌਰਾਨ ਇਸ ਮੇਲੇ ਵਿੱਚ ਵਿਸ਼ਾਲ ਖੂਨਦਾਨ ਕੈਂਪ ਵੀ ਲਗਾਇਆ ਗਿਆ ਅਤੇ ਇਸ ਦੌਰਾਨ ਆਮ ਆਦਮੀ ਪਾਰਟੀ ਦੇ ਐਮਐਲਏ ਮਦਨ ਲਾਲ ਬੱਗਾ ਵੱਲੋਂ ਅਤੇ ਉਹਨਾਂ ਦੇ ਸੁਪੁੱਤਰ ਵੱਲੋਂ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਗਈ।
ਅੱਜ ਜੱਸੀਆਂ ਰੋਡ ਤੇ ਪ੍ਰੋਗਰਾਮ ਕੀਤਾ ਜਾ ਰਿਹਾ, ਨੇੜੇ ਜਵਾਲਾ ਸਿੰਘ ਚੌਂਕ ਜੀ।
ਜੀ ਜੀ
ਮੇਲਾ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਾ ਮੇਲਾ ਹੋ ਰਿਹਾ ਜੀ ਅੱਜ।
ਜੀ
ਮੈਂ ਸਭ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਵੱਧ ਤੋਂ ਵੱਧ ਚੜ੍ਹ ਕੇ ਪਹੁੰਚਣ ਤੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਅੱਜ ਕੰਵਰ ਗਰੇਵਾਲ, ਮਾਸਟਰ ਸਲੀਮ ਤੇ ਜੀ ਖਾਨ ਜੀ ਆ ਰਹੇ ਨੇ।
ਜੀ।
ਲੋਕੀ ਇੱਥੇ ਆਣ ਤੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਜੀ।
ਹੋਰ ਕਿਹੜੇ ਕਿਹੜੇ ਕਵਾਲ ਆ ਰਹੇ ਨੇ?
ਕਵਾਲ ਮੈਂ ਤੁਹਾਨੂੰ ਦੱਸਿਆ ਜਿੱਦਾਂ ਕਿ ਕੰਵਰ ਗਰੇਵਾਲ ਜੀ ਆ ਰਹੇ ਨੇ, ਮਾਸਟਰ ਸਲੀਮ ਜੀ ਆ ਰਹੇ ਨੇ ਔਰ ਜੀ ਖਾਨ ਜੀ ਆ ਰਹੇ ਨੇ ਜੀ।
ਜੀ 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 ਜੀ।
ਹਾਂਜੀ,
ਇਹ ਕਿੰਨਵਾਂ ਮੇਲਾ? ਇਹ ਕਿੰਨਵਾਂ ਮੇਲਾ ਹੈ ਜੀ?
ਇਹ ਅੱਜ ਸੋਲਾਂ ਸਾਲ ਹੋ ਗਏ ਨੇ ਜੀ ਸਾਈਂ ਲਾਡੀ ਸ਼ਾਹ ਜੀ ਦਾ ਮੇਲਾ ਹੁੰਦੇ।
ਜੀ
ਦੇਖੋ, ਜਦੋਂ ਮੇਲਾ ਹੁੰਦਾ ਉਹ ਸਾਈਂ ਜੀ ਦਾ ਵਿਆਹ ਹੀ ਹੁੰਦਾ, ਤੇ ਜਿੱਦਾਂ ਵਿਆਹ ਦੀ ਪ੍ਰੈਪਰੇਸ਼ਨਸ ਅਸੀਂ ਕਰਦੇ ਹਾਂ, ਉੱਦਾਂ ਹੀ ਮੇਲੇ ਦੀ ਪ੍ਰੈਪਰੇਸ਼ਨਸ ਹੁੰਦੀਆਂ ਨੇ, ਕੋਈ ਫਰਕ ਨਹੀਂ ਹੈ।
ਜੀ।
ਬਾਕੀ ਜਿੱਦਾਂ ਅਸੀਂ ਸ਼ੌਂਕ ਨਾਲ ਆਪਣਾ ਵਿਆਹ ਮਨਾਉਂਦੇ ਹਾਂ, ਆਪਾਂ ਇੱਦਾਂ ਹੀ ਸਾਈਂ ਜੀ ਦਾ ਸ਼ੁਕਰਾਨਾ ਮਹਿਫਿਲ ਕਰਾਉਂਦੇ ਹਾਂ ਜੀ।
ਕੋਈ ਝੰਡੇ ਦੀ ਜਾਂ ਮਹਿੰਦੀ ਦੀ ਰਸਮ ਵੀ ਕੀਤੀ ਗਈ ਹੈ?
ਨਹੀਂ, ਅੱਜ ਇਹ ਆਪਣੇ ਐਕਚੁਅਲ 'ਚ ਫੈਮਿਲੀ ਫੰਕਸ਼ਨ ਹੈ ਤੇ ਆਪਾਂ ਖੁੱਲ੍ਹਾ ਸੱਦਾ ਜ਼ਰੂਰ ਰੱਖਿਆ, ਪਰ ਆਪਣੇ ਦਰਬਾਰ ਨਹੀਂ ਹੈ।
ਜੀ ਜੀ।
ਤੇ ਦਰਬਾਰ ਦੇ ਵਿੱਚ ਆਪਣਾ ਝੰਡੇ ਦੀ ਰਸਮ ਹੁੰਦੀ ਹੈ।
ਜੀ
ਆਪਣਾ ਜਿੱਦਾਂ ਘਰਾਂ ਦੇ ਵਿੱਚ ਮਹਿਫਲ ਹੁੰਦੀ ਹੈ, ਜਿੱਦਾਂ ਜਾਗਰਣ ਹੁੰਦਾ ਜਾਂ ਮਤਲਬ ਕੋਈ ਵੀ ਧਾ- ਮਤਲਬ ਧਾਰਮਿਕ ਹੁੰਦਾ, ਤੇ ਉਹਦੇ ਵਿੱਚ ਆਪਾਂ ਮਤਲਬ ਧਾ- ਝੰਡੇ ਦੀ ਰਸਮ ਨਹੀਂ ਘਰੇ ਕੀਤੀ ਜਾਂਦੀ।
ਜੀ ਜੀ।
ਹਾਂਜੀ,
ਸੋ ਕਿੱਥੋਂ ਕਿੱਥੋਂ ਦੀ ਸੰਗਤਾਂ ਪਹੁੰਚ ਰਹੀਆਂ ਨੇ ਅੱਜ ਤੇ?
ਸੰਗਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਰਸ਼ ਦੇਖ ਕੇ ਤੁਹਾਨੂੰ ਪਤਾ ਲੱਗ ਰਿਹਾ ਕਿ ਕਿੱਥੋਂ ਕਿੱਥੋਂ ਸੰਗਤਾਂ ਬਹੁਤ ਬਹੁਤ ਦੂਰੋਂ ਆ ਰਹੀਆਂ। ਕੋਈ ਮੁਕਤਸਰ ਤੋਂ ਆ ਰਹੇ, ਕੋਈ ਨਵਾਂ ਸ਼ਹਿਰ ਤੋਂ ਆ ਰਹੇ, ਕੋਈ ਗਿੱਦੜਵਾਹੇ ਤੋਂ ਆ ਰਹੇ, ਸਭ ਜਗ੍ਹਾ ਤੋਂ ਸੰਗਤ ਆ ਰਹੀ ਹੈ ਜੀ। ਇਹ ਸਾਈਂ ਜੀ ਦਾ ਆਸ਼ੀਰਵਾਦ ਹੈ ਔਰ ਸਾਈਂ ਜੀ ਆਪਣੇ ਬੱਚਿਆਂ ਨੂੰ ਕਿੰਨਾ ਕੁ ਪਿਆਰ ਕਰਦੇ ਨੇ, ਉਹਨਾਂ ਦੀ ਕਿੰਨੀ ਕੁ ਝੋਲੀਆਂ ਭਰਦੇ ਨੇ, ਜਿਹੜਾ ਲੋਕੀ ਬਹੁਤ ਦੂਰੋਂ ਦੂਰੋਂ ਵੀ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਉਂਦੇ ਨੇ ਜੀ।
ਜੀ
ਇਹ ਸਾਈਂ ਜੀ ਦਾ ਆਪਣੇ ਬੱਚਿਆਂ ਲਈ ਪਿਆਰ ਹੈ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਕਿੰਨਾ ਕੁ ਪਿਆਰ ਕਰਦੇ ਨੇ ਉਹ।
ਚੀਫ ਗੈਸਟ ਕੌਣ ਕੌਣ ਆ ਰਿਹਾ?
ਚੀਫ ਗੈਸਟ ਜੀ ਸਾਰੇ ਇੱਥੇ ਆਪਣਾ ਸਾਰੇ ਐਮ ਐਲ ਏ ਸਾਹਿਬਾਨ ਜੀ ਜਿੰਨੇ ਵੀ ਹੈਗੇ ਨੇ ਔਰ ਸਾਰੇ ਮੋਹਤਬਾਰ ਬੰਦੇ ਆ ਰਹੇ ਨੇ ਜੀ। ਔਰ ਐਕਚੁਅਲ 'ਚ ਜਦੋਂ ਧਾਰਮਿਕ ਫੰਕਸ਼ਨ ਹੁੰਦਾ, ਉਹਦੇ ਵਿੱਚ ਕੋਈ ਚੀਫ ਗੈਸਟ ਨਹੀਂ ਹੁੰਦਾ, ਉੱਥੇ ਤਾਂ ਸਾਰੇ ਇੱਕੋ ਹੀ ਬਰਾਬਰ ਨੇ ਜੀ।
ਜੀ। ਸੋ ਰਿਸ਼ਵ ਪੁਜਾਰਾ ਜੀ, ਸ਼ੁਰੂਆਤ ਕਿਵੇਂ ਹੋਈ ਸੀ ਇਹ ਮੇਲਾ ਕਰਵਾਉਣ ਦੀ?
ਹਾਂਜੀ,
ਸਾਲਾਨਾ ਮੇਲਾ ਜਿਹੜਾ ਸ਼ੁਰੂਆਤ ਕੀਤੀ ਗਈ?
ਸ਼ੁਰੂਆਤ ਦੇਖੋ ਜੀ, ਆਪਣਾ ਅੱਜ ਦੋ ਹਜ਼ਾਰ ਅੱਠ ਦੀ ਗੱਲ ਹੈ, ਮੇਰੇ ਫਾਦਰ ਐਕਸਪਾਇਰ ਹੋਏ ਸੀਗੇ। ਉਸ ਤੋਂ ਬਾਅਦ ਮੈਨੂੰ ਕੋਈ ਮੇਰੇ ਫਰੈਂਡਸ ਨਕੋਦਰ ਲੈ ਕੇ ਗਏ ਸੀਗੇ। ਉੱਥੇ ਸਾਈਂ ਜੀ ਨੂੰ ਮੈਂ ਮ- ਮਤਲਬ ਆਪ- ਜਦੋਂ ਫਾਦਰ ਚਲੇ ਜਾਂਦੇ ਆ, ਉਦੋਂ ਬੰਦਾ ਫਿਰ ਆਪਣੇ ਰੱਬ ਕੋਲ ਹੀ ਮੰਗਦਾ। ਜਦੋਂ ਰੱਬ ਪੂਰੀਆਂ ਕਰਦਾ, ਫਿਰ ਉਸ ਤੋਂ ਬਾਅਦ ਬੰਦੇ ਦਾ ਵਿਸ਼ਵਾਸ ਆਪਣਾ ਬਣਦਾ ਰਹਿੰਦਾ। ਜਦੋਂ ਵਿਸ਼ਵਾਸ ਬਣਦਾ, ਫਿਰ ਅੱਜ ਤੁਹਾਨੂੰ ਪਤਾ ਹੀ ਹੈ ਕਿ ਹਾਂ ਕਿ ਦੇਖ ਲਓ, ਅੱਜ ਮੇਲਾ ਸਾਈਂ ਜੀ ਦੀ ਰਹਿਮਤ ਨਾਲ ਕਿੱਥੇ ਤੱਕ ਹੈ ਜੀ। ਸਾਡੀ ਕੋਈ ਔਕਾਤ ਨਹੀਂ ਹੈ, ਸਾਈਂ ਜੀ ਕਰਕੇ ਹੀ ਹੈ ਜੀ। ਹਾਂਜੀ।
ਜੀ, ਸੋ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਗਤਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਸਾਈਂ ਜੀ ਨਾਲ ਜੁੜੋ ਔਰ ਸਾਈਂ ਜੀ ਦਾ ਆਪਣਾ ਮੇਲੇ ਤੇ ਆਓ ਔਰ ਆਪਣਾ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ।
ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਰਬਾਰ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਿਸ਼ਭ ਪੁਜਾਰਾ ਜੀ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਮੇਲਾ ਕਰਾਇਆ ਜਾਂਦਾ, ਅੱਜ ਵੀ ਸਾਰੀ ਸੰਗਤ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਅੱਜ ਦੇ ਦਿਹਾੜੇ ਦੀਆਂ, ਤੇ ਪ੍ਰਭੂ ਚਰਨਾਂ 'ਚ ਦਾਸ ਬੇਨਤੀ ਕਰਦਾ ਕਿ ਇੱਦਾਂ ਹੀ ਆਸ਼ੀਰਵਾਦ ਭਰਿਆ ਹੱਥ ਸਾਡੇ ਸਾਰਿਆਂ ਤੇ ਰੱਖਣ ਤੇ ਇੱਦਾਂ ਹੀ ਪੁਜਾਰਾ ਪਰਿਵਾਰ ਇੱਦਾਂ ਹੀ ਕਰਵਾਉਂਦਾ ਰਹੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਸਾਡਾ ਪੰਜਾਬ ਗੁਰੂ ਪੀਰਾਂ ਦੀ ਧਰਤੀ ਪੰਜਾਬ ਹੈ, ਰੰਗਲਾ ਪੰਜਾਬ ਹੈ, ਜਿਸ ਦੇ ਵਿੱਚ ਸਾਰੇ ਗੁਰੂ ਪੀਰਾਂ ਦੀ ਚਰਨ ਛੋਹ ਪ੍ਰਾਪਤ ਹੈ। ਔਰ ਖਾਸ ਤੌਰ ਤੇ ਮੈਂ ਗੁਰਪੁਰਬ ਦੀ ਮੁਬਾਰਕਬਾਦ ਦਿਆਂਗਾ, ਕਿਉਂਕਿ ਜਿਹੜੀ ਸਾਡੀ ਧਰਤੀ ਹੈ ਬਾਬੇ ਨਾਨਕ ਦੀ ਧਰਤੀ ਹੈ ਔਰ ਸਾਂਝੀਵਾਲਤਾ ਦਾ ਉਪਦੇਸ਼ ਹੈ ਬਾਬੇ ਨਾਨਕ ਦਾ ਕਿ ਸਾਡੇ ਸਾ ਜਿੰਨੇ ਵੀ ਧਰਮ ਨੇ, ਹਰ ਧਰਮ ਦਾ ਕੋਈ ਵੀ ਪ੍ਰੋਗਰਾਮ ਹੋਵੇ, ਅਸੀਂ ਇਕੱਠੇ ਰਲ ਮਿਲ ਕੇ ਮਨਾਉਂਦੇ ਹਾਂ। ਸਾਡੇ ਪੰਜਾਬ ਦੀ ਖਾਸੀਅਤ ਹੈ ਔਰ ਅਸੀਂ ਅੱਜ ਨਤਮਸਤਕ ਹੋਣ ਵਾਸਤੇ ਆਏ ਹਾਂ। ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਆਸ਼ੀਰਵਾਦ ਮਿਲੇ ਔਰ ਗੁਰੂ ਮਹਾਰਾਜ ਆਉਣ ਵਾਲਾ ਟਾਈਮ ਸਾਡੇ ਸਾਰਿਆਂ ਦਾ ਵਧੀਆ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੀਏ ਔਰ ਪੰਜਾਬ ਖੁਸ਼ਹਾਲ ਪੰਜਾਬ ਹੋਵੇ।
ਬੱਗਾ ਸਾਹਿਬ, ਪੁਜਾਰਾ ਫੈਮਿਲੀ ਦੇ ਵੱਲੋਂ ਹਰ ਸਾਲ ਮੇਲਾ ਕਰਵਾਇਆ ਜਾਂਦਾ, ਇਸ ਸਾਲ ਵਿਸ਼ਾਲ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਦੇਖੋ ਇਹ ਸਮੱਤ ਜਿਹੜੇ ਗੁਰੂ ਭੇਦ ਦਿੰਦੇ ਨੇ, ਸਮੱਤ ਬਖਸ਼ੀ ਹੋਈ ਹੈ, ਗੁਰੂ ਮਹਾਰਾਜ ਕਿਰਪਾ ਕਰਦੇ ਨੇ। ਜੇ ਮੇਲੇ ਕਰਾਉਂਦੇ ਰਹਿਣਗੇ ਤੇ ਇਸ ਤਰ੍ਹਾਂ ਹੀ ਆਸ਼ੀਰਵਾਦ ਮਿਲਦਾ ਰਹਿਣਾ। ਔਰ ਜਿਹੜੀ ਤੁਸੀਂ ਖੂਨਦਾਨ ਦੀ ਗੱਲ ਕਰਦੇ ਹੋ, ਖੂਨਦਾਨ ਮਹਾਂਦਾਨ ਹੈ, ਸਭ ਤੋਂ ਉੱਚ ਦਾਨ ਮੰਨਿਆ ਗਿਆ ਖੂਨਦਾਨ, ਜਿਸ ਦੇ ਨਾਲ ਕਿਸੇ ਲੋੜਵੰਦ ਨੂੰ ਜਦੋਂ ਇਹ ਖੂਨ ਚੜ੍ਹਨਾ, ਉਹ ਅਸੀਸਾਂ ਦੇਗਾ, ਦੁਆਵਾਂ ਦੇਗਾ। ਔਰ ਸਾਨੂੰ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਸਾਨੂੰ ਆਪਣਾ ਕੋਈ ਵੀ ਸਿਸਟਮ ਜਿਹੜਾ ਆਉਂਦਾ ਕੱਲ੍ਹ ਨੂੰ, ਉਹਦੇ ਵਿੱਚ ਸਾਨੂੰ ਰਲ ਮਿਲ ਕੇ ਯੋਗਦਾਨ ਪਾਉਣਾ ਚਾਹੀਦਾ।